ਨਾ ਪਰ ਪੁਰ ਝੜੇ ਹੋਣ ਬਾਈ, ਉਦੋਂ ਮਲਟੀ ਵਿਟਾਮਿਨ, ਮੈਨੂੰ ਕਈ ਵੀਰ ਪੁੱਛਦੇ ਮਲਟੀ ਵਿਟਾਮਿਨ ਕਿਹੜਾ। ਬਾਈ ਮੈਂ ਕੱਲ੍ਹ ਦੱਸਿਆ ਸੀਗਾ ਵੀ ਇੱਦਾਂ ਦੋ ਕੁ ਪੋਟਿਆਂ ਜਿੰਨੀ ਕੱਟ ਕੇ ਛੋਟੀ ਛੋਟੀ, ਉਹ ਇੱਕ Kabutar ਨੂੰ ਦੇ ਦਿਓ, ਚਾਹੇ ਉਹਦੇ ਤਿੰਨ ਕੁ ਹਿੱਸੇ ਕਰ ਲਿਓ। ਆਂਡਿਆਂ ਤੋਂ ਬੰਦ ਹੁੰਦੇ ਆ, ਬੰਦ ਹੋਣ ਦਾ ਸੀਨ ਤਾਂ ਇਹੀ ਆ ਵੀ ਜਿਹੜੀ ਕੈਲਸ਼ੀਅਮ ਦੀ ਪ੍ਰੋਬਲਮ ਹੁੰਦੀ ਆ, ਮਲਟੀ ਵਿਟਾਮਿਨ ਜਾਂ ਕੈਲਸ਼ੀਅਮ ਇੱਦਾਂ ਦੀ ਕੋਈ ਵੀ ਕਮੀ ਆਈ ਤਾਂ ਹੀ ਕਬੂਤਰੀਆਂ। ਨੇਰੂ ਪਾਉਣਾ ਸ਼ੁਰੂ ਕਰਤਾ ਚੰਗੀ ਤਰ੍ਹਾਂ, ਨੇਰੂ ਪਾ ਕੇ ਉਦੋਂ ਬਾਅਦ ਇਹਦੇ ਉੱਤੇ ਘੋਲੂ ਪਾਵਾਂਗੇ ਮੋਟਾ ਮੋਟਾ ਸੀਮਟ। ਹੋਰ ਐਂਟੀਬਾਇਓਟਿਕ ਨਹੀਂ ਵਰਤਣੀ ਕਿਉਂਕਿ ਤੇਜ਼ ਹੋ ਜੂਗੀ। ਜਾਂ ਆਪਾਂ ਇਹ ਵਰਤਾਂਗੇ ਜਾਂ ਇਹ ਵਰਤਾਂਗੇ ਜਾਂ ਇਹ ਮੈਂ ਉੱਦਾਂ ਲਿਆ ਕੇ ਰੱਖ ਲਈਆਂ। ਹਾਂਜੀ, ਲਹਿੰਦੇ ਤੇ ਚੜ੍ਹਦੇ ਵਾਲੇ ਭਰਾਵਾਂ ਨੂੰ ਦਿਲੋਂ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਾਂ ਨੂੰ ਇੰਨਾ ਪਿਆਰ ਦਿੰਦੇ ਆਪਣੀ ਵੀਡੀਓ ਨੂੰ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਲਓ ਬਾਬੇ, ਮੋਟੂ ਲੱਗਾ ਉਡਾਉਣ ਅੱਜ, 10 ਪਰ ਹੋ ਗਿਆ ਸਾਫ਼, ਪੱਟ ਕੇ ਸਰ ਕਰ ਲਿਆ ਨਾ। ਚੱਲ ਮੋਟਿਆ ਘੜੀ, ਮੈਂ ਕਿਹਾ ਸਵਾਦ ਜਿਹਾ ਲੈਂਦੇ ਆ। ਕਿੱਧਰ ਗਿਆ? ਆ ਗਿਆ ਵੀ। ਦੇਖਦੇ ਆ ਅੱਜ ਕੀ ਕਰਦਾ, ਜਾਂ ਤਾਂ ਪੈਂਦੀ ਸੱਟੇ ਬੈਠੂ ਜਾਂ ਸਿੱਧਾ ਰੱਬ 'ਚ ਵੜੂ, ਦੇਖ ਲਿਓ। ਕਿਉਂਕਿ ਇਹ ਆਪਣਾ ਫੇਵਰੇਟ Kabutar ਆ, ਇਹਨੇ ਪੂਰਾ ਤਹਿਲਕਾ ਮਚਾਇਆ ਹੋਇਆ ਆਪਣੇ ਟਾਈਮ ਦੇ ਵਿੱਚ। ਜਦੋਂ ਇਹ ਉੱਡਦਾ ਹੁੰਦਾ ਸੀ ਘਰੇ, ਪੂਰਾ ਮਤਲਬ ਵਧੀਆ ਉੱਡ ਕੇ ਆਉਂਦਾ ਹੁੰਦਾ ਸੀ ਇਕੱਲਾ ਹੀ, ਕਿਸੇ ਨਾਲ ਇਹਨੂੰ ਕੋਈ ਮਤਲਬ ਨਹੀਂ ਸੀ। ਅੱਜ ਕੱਢਿਆ ਇਹਨੂੰ ਬੜੇ ਚਿਰ ਬਾਅਦ ਹਨਾ, ਪੱਟ ਕੇ ਸਰ ਕੀਤਾ। ਹੋ ਗਿਆ ਬਾਬੇ, ਰੂਟੀਨ ਉਹੀ ਸ਼ੁਰੂ। ਕਣਕ ਧੋਤੀ, ਠੀਕ ਆ, ਝਾੜੂ ਮਾਰਿਆ ਪਹਿਲਾਂ, ਝਾੜੂ ਮਾਰ ਕੇ ਉੱਥੇ ਫਿਰ ਕਣਕ ਪਾਤੀ ਹੈ ਨਾ ਸਾਫ਼ ਕਰਕੇ ਚੰਗੀ ਤਰ੍ਹਾਂ। ਤੇ Kabutar ਵੀ ਆਪਾਂ ਦਾਣਾ ਦੂਣਾ ਪਾਈਏ। ਟਾਈਮ ਹੋ ਗਿਆ 2:30 ਵਜੇ ਦਾ, ਤੇ ਹੁਣ ਟਾਈਮ ਚੇਂਜ ਕਰਾਂਗੇ ਹੌਲੀ ਹੌਲੀ ਹਨਾ, ਅੱਧੇ ਅੱਧੇ ਘੰਟੇ ਦਾ ਫਰਕ ਪਾਈ ਜਾਂਦੇ ਆ ਤੇ ਟਾਈਮ ਚੇਂਜ ਕਰੀ ਜਾਵਾਂਗੇ ਹਨਾ। ਚਲੋ ਬਾਬਿਓ, ਕਬੂਤਰਾਂ ਦੀ ਚੈੱਕ ਕਰ ਲਓ ਹਨਾ। ਅੱਜ ਉੱਦਾਂ ਮੈਂ ਸੀਮਟ ਸੁਮਟ ਪਾਉਣ ਦਾ ਮੂਡ ਸੀਗਾ ਸਾਰਾ ਹੀ ਸਾਡਾ, ਤੇ ਅੱਜ ਵੀਡੀਓ ਬਣਾਉਣ ਦਾ ਵੀ ਕੋਈ ਏਡਾ ਮਤਲਬ ਹੈ ਨਹੀਂ ਸੀ ਵੀ ਅੱਜ ਬਣਾਉਣੀ ਆ। ਅੱਜ ਮੇਰਾ ਇਹੀ ਸੀ ਵੀ ਨਾਗਾ ਪਾ ਦਾਂਗੇ ਹਨਾ, ਕਿਉਂਕਿ ਆਹ ਕੰਮ ਕੱਢਣਾ ਜ਼ਰੂਰੀ ਆ। ਹੁਣ ਤੁਹਾਡੇ ਸਾਹਮਣੇ ਕੱਲ੍ਹ ਕੀਤਾ ਆਪਾਂ ਸਾਫ਼ ਹਨਾ, ਲਾਈਵ ਵੀਡੀਓ 'ਚ ਕੀਤਾ ਸੀ ਉਦੋਂ, ਤੇ ਫਿਰ ਉਹੀ ਹਾਲ ਹਨਾ। ਬਿੱਠਾਂ ਤਾਂ ਚਲੋ ਕਰਨੀਆਂ ਹੀ ਆ ਉਹਨਾਂ ਨੇ, ਤੇ ਇੱਕ ਪਰ ਪੁਰ ਝੜਦੇ ਆ ਬਹੁਤ ਜ਼ਿਆਦਾ, ਤੇ ਇੱਕ ਉੱਦਾਂ ਹੀ ਦੇਖਣ ਨੂੰ ਹੀ ਬਹੁਤ ਗੰਦਾ ਹੋਇਆ ਹਨਾ। ਹੁਣ ਸੀਮਟ ਪਾ ਕੇ ਨਾ, ਜਿੱਦਾਂ ਤੇ ਘੋਲੂ ਜਿਹਾ ਪਾ ਕੇ ਤੇ ਮੋਟਾ ਹਰਾ ਸੀਮਟ ਪਾ ਕੇ ਇੰਨਾ ਇੰਨਾ, ਤੇ ਉਹਦੇ ਉੱਤੇ ਮਿੱਟੀ ਖਿਲਾਰਿਆ ਕਰਨੀ ਬਾਅਦ ਚੋਂ ਡੇਲੀ ਆਪਾਂ ਪਤਲੀ ਪਤਲੀ, ਜਿੱਦਾਂ ਅੱਗੇ ਖਿਲਾਰਦੇ ਹੀ ਹੁੰਦੇ ਸੀ ਹਨਾ। ਤੇ ਹੁਣ ਆਹ ਧੁੱਪਾਂ ਲੱਗੀਆਂ, ਮਿੱਟੀ ਸੁੱਕ ਗਈ ਆ, ਤੇ ਮੈਂ ਅੱਜ ਦੇਖਦਾ ਜਾ ਕੇ ਨਾ ਦੋ ਤਿੰਨ ਬਾਲਟੀਆਂ ਭਰ ਲਿਆਉਣੀਆਂ ਆਪਾਂ ਮਿੱਟੀ ਦੀਆਂ ਉੱਤੇ, ਤੇ ਉਹ ਫਿਰ ਬਾਅਦ ਚੋਂ ਪਾ ਦਿਆ ਕਰਾਂਗੇ। ਤੇ ਉਹਨੇ ਬੰਦਾ ਛਾਣ ਵੀ ਲੈਂਦਾ ਇੱਕ ਦੋ ਵਾਰੀ, ਤੇ ਬਾਅਦ ਚੋਂ ਚੇਂਜ ਕਰ ਦਿੰਦਾ ਹਫ਼ਤੇ ਕੁ ਬਾਅਦ ਹਨਾ। ਤੇ Kabutar ਆਪਣੇ ਸਹੀ ਆ ਬਾਬੇ, ਹੁਣ ਬਾਬੇ ਦੀ ਕਿਰਪਾ, ਸਾਰੇ Kabutar ਸਹੀ ਆ, ਓਕੇ ਆ। ਤੇ ਜਿਹੜੀ ਕਮੀ ਸੀਗੀ ਇਹਨਾਂ ਦੀ, ਬਾਹਲੀ ਦਾਣਾ ਦੂਣੇ ਨੂੰ ਮੂੰਹ ਮਾਰਦੇ ਸੀ, ਡੰਡਿਆਂ ਤੇ ਕੋਈ ਦੀਂਹਦਾ ਹੀ ਨਹੀਂ ਸੀ Kabutar. ਅੱਜ ਤਕਰੀਬਨ ਸਾਰੇ Kabutar ਆਪਣੇ ਡੰਡਿਆਂ ਤੇ ਹੁੰਦੇ ਆ ਹਨਾ। ਆ ਵੀ ਹੁਣ ਗੁੜਕਣ ਲੜਨ ਡਏ ਸੀ ਇੱਕ ਦੂਜੇ ਨਾਲ, ਤਾਂ Kabutar ਥੱਲੇ ਉਤਰੇ, ਨਹੀਂ ਤਾਂ ਸਾਰੇ Kabutar ਉੱਪਰ ਬੈਠੇ ਸੀ ਡੰਡਿਆਂ ਤੇ। ਸਿਰਫ ਮਲਟੀ ਵਿਟਾਮਿਨ ਤੇ ਕੈਲਸ਼ੀਅਮ ਹੀ ਆਪਾਂ ਵਰਤਿਆ, ਹੋਰ ਕੋਈ ਮੈਡੀਸਨ ਨਹੀਂ ਇਹਨਾਂ ਨੂੰ ਪਾਈ ਹਨਾ, ਉਹਦੇ ਨਾਲ ਹੀ ਸੈੱਟ ਹੋ ਗਏ। ਕਿਉਂਕਿ ਕੋਈ ਨਾ ਕੋਈ ਵੀ ਜਿਹੜੀ ਸਰੀਰ ਦੀ ਕਮੀ ਹੁੰਦੀ ਨਾ, ਉਹਦੇ ਕਰਕੇ ਹਰੀਆਂ ਬਿੱਠਾਂ ਵੀ ਮਾਰਦੇ। ਹੁਣ ਆਪਣੇ Kabutar ਤੁਹਾਨੂੰ ਇੱਥੇ ਕਣਕ ਚੀਜ਼ ਦਿਖਾ ਦਿੰਦਾ ਵਾ, ਪੀਲੀਆਂ ਬਿੱਠਾਂ ਮਾਰਦੇ ਆ ਹਨਾ, ਪੀਲੀਆਂ ਬਿੱਠਾਂ ਮਾਰਦੇ ਆ। ਬਾਕੀ ਚਿੱਟੇ ਚੁੱਟੇ ਦਾਗ ਬਾਕੀ ਉੱਦਾਂ ਹੀ ਪਏ ਹੋਏ ਆ ਨਾ। ਆਹ ਦੇਖੋ, ਪੀਲੀਆਂ ਬਿੱਠਾਂ ਪੂਰੀਆਂ ਮਾਰਦੇ ਸਿਰਫ ਉਹਦੇ ਨਾਲ ਹੀ, ਪਹਿਲਾਂ ਹਰੀਆਂ ਮਾਰਦੇ ਸੀ ਹਨਾ। ਬਰਸਾਤਾਂ ਬਰਸੂਤਾਂ 'ਚ ਹੋ ਜਾਂਦਾ, ਜਿੰਨੀ ਮਰਜ਼ੀ ਕੇਅਰ ਕਰੀ ਜਾਓ, ਠੀਕ ਆ, ਕੋਈ ਨਾ ਕੋਈ ਕਮੀ ਪੇਸ਼ੀ ਰਹਿ ਹੀ ਜਾਂਦੀ ਆ ਫਿਰ ਵੀ, ਜਿੰਨੀ ਮਰਜ਼ੀ ਕੇਅਰ ਕਰ ਲਓ। ਤੇ ਕੋਈ ਨਹੀਂ, ਹੌਲੀ ਹੌਲੀ Kabutar ਹੁਣ ਥੋੜ੍ਹੇ ਜਿਹੇ ਘਟਾਵਾਂਗੇ ਜਿਹੜੇ ਮੈਂ ਇਕੱਲਾ ਬੰਦਾ ਸਾਂਭ ਸਕਦਾ ਹਨਾ। ਤੇ ਇਸ ਕਰਕੇ ਓਨੇ Kabutar ਰੱਖਾਂਗੇ ਜਿੰਨੇ ਕੁ ਆਪਾਂ ਇਕੱਲਾ ਬੰਦਾ ਸਾਂਭ ਸਕਦਾ ਆ। ਹਰ ਇੱਕ ਖੁੱਡੇ 'ਚ ਸਿਰਫ ਪੰਜ ਪੰਜ ਸੱਤ ਸੱਤ Kabutar ਰੱਖਣੇ ਆ, Kabutar ਬਿਲਕੁਲ ਆਪਾਂ ਘਟਾ ਦੇਣੇ ਆ।
ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲਓ ਬਾਬਿਓ, ਕਰੀਏ ਵੀਡੀਓ ਸ਼ੁਰੂ। ਤੇ ਕਈ ਵੀਰਾਂ ਦੇ ਕਮੈਂਟ ਆਏ ਸੀ ਨਾ, ਬਹੁਤ ਸੋਹਣੇ ਸੋਹਣੇ ਕਮੈਂਟ ਤੁਸੀਂ ਕਰਦੇ ਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚ ਜਾਣ। ਤੇ ਵੀਰੇ, ਕਈ ਵੀਰਾਂ ਦਾ ਕਮੈਂਟ ਦਾ ਸੀ ਬਾਈ ਜਵਾਬ ਨਹੀਂ ਦਿੱਤਾ। ਬਾਈ ਮੈਂ ਵੀ ਬਾਈ ਇੰਨੇ ਜਵਾਬ ਥੋੜ੍ਹਾ ਜਿਹਾ ਵੀਡੀਓ ਲੰਬੀ ਹੋ ਜਾਣੀ। ਬਾਕੀ ਮੈਂ ਜਿੰਨੇ ਵੀ ਵੀਰ ਕਮੈਂਟ ਕਰਦੇ ਆ ਨਾ, ਸਾਰਿਆਂ ਦਾ ਦਿਲੋਂ ਧੰਨਵਾਦ ਆ ਬਾਈ। ਮੈਨੂੰ ਪਤਾ ਕਿਹੜਾ ਕਿਹੜਾ ਵੀਰ ਕਰਦਾ ਕਮੈਂਟ, ਜ਼ਰੂਰੀ ਨਹੀਂ ਮੈਂ ਨਾਂ ਲਿਆ, ਜੇ ਨਹੀਂ ਵੀ ਨਾਂ ਲਿਆ ਨਾ ਬਾਈ, ਮੈਂ ਵੀਡੀਓ ਦੇ ਵਿੱਚ ਬੋਲੂੰਗਾ ਬਾਈ, ਠੀਕ ਆ। ਉੱਧਰ ਉਹਨਾਂ ਦੇ ਚੈਨਲਾਂ ਦੇ ਨਾਂ ਪੜ੍ਹ ਕੇ ਨਾ, ਜੋ ਵੀ ਉਹਨਾਂ ਨੇ ਆਪਣੀ ਆਈਡੀ ਦਾ ਨਾਂ ਰੱਖਿਆ ਹੋਇਆ, ਕੁਛ ਵੀ ਨਾਂ ਤੋਂ ਆ, ਉਹਨਾਂ ਨੂੰ ਮੈਂ ਕਰ ਦੂੰਗਾ, ਕੋਈ ਚੱਕਰ ਨਹੀਂ। ਤੁਸੀਂ ਬਾਕੀ ਮੇਰਾ ਪਰਸਨਲ ਨੰਬਰ ਜਿੰਨਾ ਕੋਲ ਹੈਗਾ, ਤੁਸੀਂ ਫੋਨ ਕਰਕੇ ਵੀ ਮੈਨੂੰ ਕਾਲ ਕਰ ਸਕਦੇ ਆ, ਵੀ ਦਾ ਪੁੱਛ ਸਕਦੇ ਆ ਹਨਾ, ਕਦੋਂ ਆਈਏ ਜੋੜਾ ਲੈਣ ਹਨਾ, ਕਿੱਦਾਂ ਵੀ ਆ, ਆਪਾਂ ਦੇ ਦਾਂਗੇ, ਕੋਈ ਚੱਕਰ ਨਹੀਂ। ਇੰਨੇ ਕਬੂਤਰ ਆਪਾਂ ਨਹੀਂ ਰੱਖਣੇ ਹੈਗੇ, ਥੋੜ੍ਹੇ ਰੱਖਣੇ ਕਬੂਤਰ, ਘਟਾ ਦੇਣੇ ਬਹੁਤ ਜ਼ਿਆਦਾ, ਕਿਉਂਕਿ ਇੰਨੀ ਕੇਅਰ ਇਕੱਲੇ ਬੰਦੇ ਕੋਲ ਨਹੀਂ ਹੁੰਦੀ, ਦੋ ਤਿੰਨ ਬੰਦੇ ਹੁਣ ਚੱਲ ਜਾਂਦਾ। ਤੇ ਇੱਕ ਵੀਰ ਦਾ ਕਮੈਂਟ ਆਇਆ ਸੀ ਬਾਈ ਹਾਈ ਟੈਕ ਤੇ ਹਾਈ ਟੈਕ ਕਿੰਨੀ ਲਾਉਣੀ ਚਾਹੀਦੀ ਆ ਝੜੇ ਕਬੂਤਰਾਂ 'ਚ ਜਾਂ ਨਹੀਂ ਲਾਉਣੀ ਚਾਹੀਦੀ ਹੈ ਨਾ। ਬਾਈ ਜੇ ਹਾਈ ਟੈਕ ਦਾ ਉਹਦਾ ਕੋਈ ਨੁਕਸਾਨ ਹੈ ਨਹੀਂ, ਠੀਕ ਆ, ਪਰ ਮਤਲਬ ਜਦੋਂ ਨਾ ਭਰਪੂਰ ਝੜੇ ਹੋਣ ਬਾਈ, ਉਦੋਂ ਮਲਟੀ ਵਿਟਾਮਿਨ, ਮੈਨੂੰ ਕਈ ਵੀਰ ਪੁੱਛਦੇ ਮਲਟੀ ਵਿਟਾਮਿਨ ਕਿਹੜਾ, ਬਾਈ ਇੰਨੀਆਂ ਵੀਡੀਓ 'ਚ ਦੱਸ ਦਿੱਤਾ ਕਿ ਜਿਹੜਾ ਮਲਟੀ ਵਿਟਾਮਿਨ ਆ ਉਹ ਆਪਾਂ ਬਿਮਰਲ ਵੀ ਮਲਟੀ ਵਿਟਾਮਿਨ ਹੀ ਆ ਬਾਈ, ਥੋੜ੍ਹਾ ਲਾਈਟ ਆ ਪਰ ਮਲਟੀ ਵਿਟਾਮਿਨ ਬਹੁਤ ਘੈਂਟ ਚੀਜ਼ ਆ ਬਾਈ। ਬਿਮਰਲ ਜਿਹੜੀ ਆ ਉਹ ਕੈਲਸ਼ੀਅਮ ਜਿਹੜੀ ਓਸਟੋਵਿਟ ਆਪਾਂ ਪਾਈ ਆ ਨਾ ਕੈਲਸ਼ੀਅਮ ਜਿਹੜੀ, ਉਹਦੇ ਵਿੱਚ ਬਾਈ ਇੱਕ ਉਹ ਤੁਸੀਂ 200 ml ਦੀ ਜਾਂ 150 ml ਜਿੰਨੇ ਦੀ ਵੀ ਹੁੰਦੀ ਛੋਟੀ ਸ਼ੀਸ਼ੀ ਜਿਹੜੀ ਬਿਮਰਲ ਦੀ, ਉਹ ਤੁਸੀਂ ਉਹਦੇ ਵਿੱਚ ਪਾ ਲੈਣੀ। 1 ਲੀਟਰ ਦੀ ਬੋਤਲ ਹੁੰਦੀ ਜਿਹੜੀ ਓਸਟੋਵਿਟ ਕੈਲਸ਼ੀਅਮ ਆ, ਅਤੇ ਉਹ ਮਿਕਸ ਕਰਕੇ ਤੁਸੀਂ ਕੁੱਜਿਆਂ 'ਚ ਪਾਓ, ਦਾਣੇ 'ਤੇ ਪਾ ਲਓ, ਜਿੱਦਾਂ ਵੀ ਕਰਕੇ ਤੁਸੀਂ ਪਾ ਸਕਦੇ ਕਬੂਤਰਾਂ ਨੂੰ ਪਾ ਲਓ। ਉਹਦਾ 100 ml ਦਾ ਢੱਕਣ ਹੁੰਦਾ ਹੈ ਨਾ, ਜੇ 30-40 ਕਬੂਤਰ ਹੈਗੇ ਆ ਤਾਂ ਇੱਕ ਢੱਕਣ ਆਪਾਂ ਵਰਤ ਸਕਦੇ ਹਾਂ, ਠੀਕ ਆ। ਤੇ ਮੈਂ ਜਿੱਦਾਂ ਹੁਣ ਮੇਰੇ ਕੋਲ ਇੰਨੇ ਕਬੂਤਰ ਆ, ਮੈਂ ਦੋ ਕੁ ਢੱਕਣ ਪਾਉਂਦਾ, ਇੱਕ ਢੱਕਣ ਦਾਣਿਆਂ 'ਤੇ ਪਾ ਦਿੰਦਾ ਹੁੰਦਾ, ਦੋ ਢੱਕਣ ਕੂਜਿਆਂ 'ਚ ਪਾ ਦਿੰਦਾ। ਜਿੰਨੇ ਵੀ ਕਬੂਤਰ ਆ ਉਹ ਸਾਰਿਆਂ ਨੂੰ ਮਿਕਸ ਕਰਕੇ ਬਾਲਟੀ 'ਚ ਉਹ ਪਾਣੀ ਸਾਰਿਆਂ ਨੂੰ ਪਾ ਦੇਣਾ। ਮੈਂ ਇਸ ਹਿਸਾਬ ਨਾਲ ਪਾਉਂਦਾ, ਤੁਸੀਂ ਆਪਣੇ ਹਿਸਾਬ ਨਾਲ ਕਰ ਲਿਓ, ਠੀਕ ਆ। ਅਤੇ ਇੱਕ ਵੀਰ ਦਾ ਵੀ ਉਹ ਵੀ ਕਮੈਂਟ ਆਇਆ ਸੀ, ਸਫੇਦ ਮੂਸਲੀ ਬਾਈ ਕਿੰਨੇ ਪਾਣੀ 'ਚ ਭੇਣੀ, ਕਿੱਦਾਂ ਦੇਣੀ ਕਿੱਦਾਂ। ਬਾਈ ਉਹ ਆਪਾਂ ਪਾਣੀ ਤਾਂ ਦੇਣਾ ਨਹੀਂ, ਠੀਕ ਆ, ਆਪਾਂ ਤਾਂ ਇਕੱਲੀ ਉਹ ਸਫੇਦ ਮੂਸਲੀ ਦੇਣੀ ਆ। ਜਿਹੜਾ ਪਾਣੀ ਆ ਉਹ ਤੁਸੀਂ ਜਿੰਨੇ 'ਚ ਮਰਜ਼ੀ ਭੇ ਲਓ ਆਪਣੇ ਅੰਦਾਜ਼ੇ ਨਾਲ, ਵੀ ਜਿਹੜੀ ਉਹ ਗੱਠ ਜੀ ਭਿੱਜ ਜਾਵੇ, ਠੀਕ ਆ, ਲੱਕੜੀ ਜੀ। ਅਤੇ ਦੇਣੀ ਕਿੱਦਾਂ ਬਾਈ, ਮੈਂ ਕੱਲ੍ਹ ਦੱਸਿਆ ਸੀਗਾ ਵੀ ਇੱਦਾਂ ਦੋ ਕੁ ਪੋਟਿਆਂ ਜਿੰਨੀ ਕੱਟ ਕੇ ਛੋਟੀ ਛੋਟੀ ਉਹ ਇੱਕ ਕਬੂਤਰ ਨੂੰ ਦੇ ਦਿਓ, ਚਾਹੇ ਉਹਦੇ ਤਿੰਨ ਕੁ ਹਿੱਸੇ ਕਰ ਲਿਓ ਹੈ ਨਾ, ਐਡੀ ਕੁ ਐਡੀ ਕੁ ਹੋਵੇ, ਦੋ ਪੋਟਿਆਂ ਜਿੱਡੀ ਬਸ, ਉਹ ਦੇ ਦਿਓ। ਅਤੇ ਦਿਹਾੜੀ 'ਚ ਇੱਕੋ ਵਾਰੀ ਦੇਣੀ ਬਾਈ। ਅਤੇ ਹੋ ਸਕਦਾ ਉਹਦੇ ਨਾਲ ਜੇ ਤੁਸੀਂ 10 ml ਦੁੱਧ ਅਤੇ ਇੱਕ ਚੌਥਾ ਹਿੱਸਾ ਨਿਊਰੋਬੀਨ ਦਾ ਵੀ ਦੇ ਦਿਓ ਦੁੱਧ ਦੇ ਨਾਲ, ਠੀਕ ਆ। ਉਹਨਾਂ ਜੇ ਮਤਲਬ ਜਲਦੀ ਕੈਲਸ਼ੀਅਮ ਦੀ ਘਾਟ ਨਹੀਂ ਆਉਂਦੀ ਜਾਂ ਜਿਹੜੀ ਵੀ ਚੀਜ਼ ਪੂਰੀ ਹੋਊਗੀ ਉਹ ਹੋ ਜੂਗੀ ਹੈ ਨਾ। ਅਤੇ ਬਾਕੀ ਬਾਈ ਜੇ ਕਬੂਤਰ ਆਂਡੇ ਲਵਾਉਂਦੇ ਨਹੀਂ ਜਾਂ ਕਿੱਦਾਂ ਵੀ ਬਾਈ, ਲਗਾਤਾਰ ਦੇਣੀ ਪੈਣੀ ਆ, ਇਹਦਾ ਕੋਈ ਟਾਈਮ ਪੀਰੀਅਡ ਨਹੀਂ ਹੈਗਾ ਵੀ ਇੰਨੇ ਕੁ ਚਿਰ ਦੇ ਵਿੱਚ ਦੇਣੀ ਆ ਤਾਂ ਬਸ ਵੀ ਖਤਮ ਹੋ ਜੂ ਨਾ। ਇਹਦਾ ਬਾਈ ਜਿੰਨਾ ਚੱਕਰ ਠੀਕ ਨਹੀਂ ਹੁੰਦੀ ਲਗਾਤਾਰ ਹੀ ਵਰਤੋ ਕੈਲਸ਼ੀਅਮ, ਮਲਟੀਵਿਟਾਮਿਨ, ਅਤੇ ਉਹ ਤਾਂ ਤੁਸੀਂ ਦਾਣੇ 'ਤੇ ਪਾ ਕੇ ਦੇਣਾ ਹੀ ਦੇਣਾ ਹੈ ਨਾ। ਸਫੇਦ ਮੂਸਲੀ ਇਕੱਲੀ ਦੇ ਸਕਦੇ ਆ, ਨਾਲ ਉਹਦਾ ਚੌਥਾ ਹਿੱਸਾ ਇਹ ਨਿਊਰੋਬਿਨ 4 ਦਾ ਦੇ ਲਿਓ।
ਤੇ ਨਾਲ 10 ml ਦੁੱਧ ਦੇ ਲਿਓ ਤੁਸੀਂ, ਹਨਾ। ਦੁੱਧ ਗਰਮ ਕਰ ਲੈਣਾ, ਉਬਾਲ ਲੈਣਾ, ਉਬਾਲ ਕੇ ਤੇ ਉਹਦੇ ਵਿੱਚੋਂ ਤੁਸੀਂ 10 ml ਦੁੱਧ ਦੇ ਦੇਣਾ। ਉਹ ਠੰਡਾ ਕਰਕੇ ਦੇ ਦਿਓ, ਕਿਤੇ ਗਰਮ ਨਾ ਦੇ ਦਿਓ, ਹਨਾ, ਉਹ ਵੀ ਕੰਮ ਖਰਾਬ ਹੋ ਜਾਵੇ। ਤੇ ਇੱਕ ਹੋਰ ਬਾਈ ਦਾ ਕਮੈਂਟ ਆਇਆ ਸੀ ਕਿ ਬਾਈ ਕਬੂਤਰੀਆਂ ਆਂਡੇ ਨਹੀਂ ਲਾਉਂਦੀਆਂ, ਹਨਾ। ਤੇ ਬਾਈ ਜਿਹੜੀਆਂ ਕਬੂਤਰੀਆਂ ਆਂਡੇ ਨਹੀਂ ਰੱਖਦੀਆਂ, ਉਹ ਆਪਾਂ ਅਗਲੀ ਵੀਡੀਓ 'ਚ ਦੱਸਾਂਗੇ, ਉਹ ਪ੍ਰੋਪਰਲੀ ਪੂਰਾ, ਹਨਾ, ਨੁਕਤਾ ਬਣਾਵਾਂਗੇ ਵੀ ਕੀ ਚੱਕਰ ਆ, ਕਾਹਦੇ ਲਈ ਕਬੂਤਰੀਆਂ ਆਂਡਿਆਂ ਤੋਂ ਬੰਦ ਹੁੰਦੀਆਂ। ਬੰਦ ਹੋਣ ਦਾ ਸੀਨ ਤਾਂ ਇਹੀ ਆ ਵੀ ਜਿਹੜੀ ਕੈਲਸ਼ੀਅਮ ਦੀ ਪ੍ਰੋਬਲਮ ਹੁੰਦੀ ਆ, ਮਲਟੀਵਿਟਾਮਿਨ ਜਾਂ ਕੈਲਸ਼ੀਅਮ ਇੱਦਾਂ ਦੀ ਕੋਈ ਵੀ ਕਮੀ ਆਈ ਤਾਂ ਹੀ ਕਬੂਤਰੀਆਂ ਬੰਦ ਹੋਣੀਆਂ ਆਂਡਿਆਂ ਤੋਂ। ਤੇ ਇੱਕ ਹੋਰ ਵੀ ਬਾਈ ਦਾ, ਕਈ ਬਾਈਆਂ ਦੇ ਕਮੈਂਟ ਆਉਂਦੇ ਆ ਬਹੁਤ ਸੋਹਣੇ ਸੋਹਣੇ, ਹੁਣ ਕਈਆਂ ਦੇ ਜਵਾਬ ਮੇਰੇ ਤੋਂ ਨਹੀਂ ਦੇ ਹੁੰਦੇ ਵੀ ਜਿੱਦਾਂ ਨਵੀਂ ਪਹਿਲਾਂ ਮੈਂ ਪੜ੍ਹੇ ਹੁੰਦੇ ਆ, ਉਹ ਬਾਅਦ 'ਚੋਂ ਵੀਡੀਓ ਦੇ ਉੱਤੇ ਇੱਕ ਵਾਰੀ ਆ ਜਾਂਦੇ ਕਮੈਂਟ ਤੇ ਚੈੱਕ ਨਹੀਂ ਹੁੰਦਾ। ਤੇ ਜੇ ਤੁਸੀਂ ਲੱਗਦਾ ਤੁਹਾਨੂੰ ਵੀ ਹਾਂ ਯਾਰ ਕਬੂਤਰੀਆਂ ਪੁਰਾਣੀਆਂ ਬੰਦ ਹੋਈਆਂ ਜਾਂ ਕਿੱਦਾਂ, ਉਹਦਾ ਵੀ ਨੁਕਤਾ ਦੱਸਾਂਗੇ। ਜੇ ਤੁਹਾਨੂੰ ਲੱਗਦਾ ਵੀ ਨਵੀਆਂ ਜਾਂ ਕਿੱਦਾਂ ਵੀ, ਉਹ ਸਾਰੀ ਰਿਟੇਨ 'ਚ ਕੱਲ੍ਹ ਨੂੰ ਵੀਡੀਓ ਬਣਾ ਦਾਂਗੇ, ਕੋਈ ਚੱਕਰ ਨਹੀਂ, ਹਨਾ। ਤੇ ਇੱਕ ਵੀਰ ਨੇ ਹੋਰ ਕਮੈਂਟ ਕੀਤਾ ਸੀਗਾ ਕਿ ਬਾਈ ਜਿਹੜੀ ਆਪਾਂ ਆਹ ਦੂਜਾ ਆ ਪਾਊਡਰ ਆ, ਇਹ ਛੋਟੇ ਬੱਚਿਆਂ ਨੂੰ ਲਾ ਸਕਦੇ ਆ ਜਾਂ ਨਹੀਂ? ਬਾਈ ਥੱਲੇ ਖਿਲਾਰ ਦਿਓ, ਮੈਂ ਕੱਲ੍ਹ ਵੀ ਦੱਸਿਆ ਸੀ ਵੀਡੀਓ 'ਚ, ਥੱਲੇ ਖਿਲਾਰ ਦਿਓ ਤੇ ਉਹਨਾਂ ਹੀ ਸੈੱਟ ਹੋ ਜੂਗੇ। ਹੁਣ ਵੀਡੀਓ ਤੁਸੀਂ ਪੂਰੀ ਨਹੀਂ ਦੇਖਦੇ। ਕੱਲ੍ਹ ਇੱਕ ਬਾਈ ਦਾ ਹੁਣ ਜਿਹੜਾ ਕਮੈਂਟ ਆਇਆ ਸੀ ਬਾਈ ਮਲਟੀਵਿਟਾਮਿਨ, ਬਾਈ ਮੈਂ ਹਰੇਕ ਵੀਡੀਓ 'ਚ ਤਾਂ ਦੱਸਿਆ ਹੋਇਆ ਮਲਟੀਵਿਟਾਮਿਨ ਕਿਹੜਾ। ਬਿਮਰਲ ਆਪਾਂ ਵਰਤ ਸਕਦੇ, ਬਿਮਰਲ ਵੀ ਮਲਟੀਵਿਟਾਮਿਨ ਹੀ ਆ ਇੱਕ, ਠੀਕ ਆ, ਤਾਕਤ ਤੋਂ ਆ, ਉਹ ਆਪਾਂ ਵਰਤ ਸਕਦੇ ਆ। ਤੇ ਨਾਲੇ ਲਾਈਟ ਆ, ਨਾਲੇ ਵਧੀਆ ਆ, ਕਬੂਤਰਾਂ ਤੇ ਕੰਮ ਬਹੁਤ ਕਰਦੀ ਦੋਨੋਂ ਚੀਜ਼ਾਂ ਮਿਕਸ ਕਰਕੇ, ਕੈਲਸ਼ੀਅਮ ਤੇ ਉਹ। ਤੇ ਆਇਓ ਬਾਬੇ ਵੀਡੀਓ ਬਣਾਈਏ ਦੂਜੀ, ਕਬੂਤਰਾਂ ਨੂੰ ਦਾਣਾ ਦੂਣਾ ਪਾ ਲਈਏ, ਫਿਰ ਉਸ ਤੋਂ ਬਾਅਦ ਬਾਕੀ ਕਮੈਂਟਾਂ ਦੇ ਜਵਾਬ ਬਾਅਦ ਚ ਪੜ੍ਹ ਕੇ ਮੈਂ ਫੇਰ ਦੁਬਾਰਾ ਦਿੰਦਾ। ਤੇ ਆਇਓ ਬਾਬਿਓ ਦਾਣਾ ਦੂਣਾ ਪਾਈਏ, ਟਾਈਮ 3:30 ਵਜੇ ਦਾ ਹੋ ਗਿਆ, ਮੈਂ ਲੇਟ ਹੋ ਗਿਆ ਅੱਜ ਫੇਰ ਦੁਬਾਰਾ, ਮੈਨੂੰ ਜਾਣਾ ਪੈ ਗਿਆ ਸ਼ਾਇਦ ਮਾੜਾ ਜਿਹਾ ਨਾਲ ਦੇ ਪਿੰਡ ਨੂੰ। ਤੇ ਇਹਨਾਂ ਨੂੰ ਕਬੂਤਰਾਂ ਨੂੰ ਦਾਣਾ ਦੂਣਾ ਪਾਈਏ। ਤੇ ਜਿਹੜੇ ਕਬੂਤਰ ਪਾਣੀ ਵਾਲੀਆਂ ਬਿੱਠਾਂ ਮਾਰਦੇ ਸੀ ਬਾਈ, ਉਹ ਵੀ ਸਹੀ ਹੋ ਗਏ ਉਹਦੇ ਨਾਲ ਹੀ, ਠੀਕ ਹੈ, ਮਲਟੀਵਿਟਾਮਿਨ ਤੇ ਕੈਲਸ਼ੀਅਮ ਦੇ ਨਾਲ ਹੀ। ਕੋਈ ਵੀ ਕਬੂਤਰ ਪਾਣੀ ਵਾਲੀਆਂ ਬਿੱਠਾਂ ਨਹੀਂ ਮਾਰਦਾ ਹੁਣ, ਠੀਕ ਹੈ, ਬਾਬੇ ਦੀ ਕਿਰਪਾ ਨਾਲ ਸਾਰੇ ਕਬੂਤਰ ਤੰਦਰੁਸਤ ਆ। ਤੇ ਲਿਆਓ ਪਾਈਏ ਦਾਣਾ ਪਾਣੀ ਇਹਨਾਂ ਨੂੰ। ਲੋ ਬਾਬਾ ਕੱਲ੍ਹ ਨਾਲੋਂ ਵੀ ਫਰਕ ਦੇਖ ਲਓ ਅੱਜ ਕਬੂਤਰਾਂ ਦੇ ਸਿਰ। ਦਾਣੇ ਪਾਏ ਆ, ਉੱਦਾਂ ਹੀ ਕਬੂਤਰ ਘੁੰਮਦੇ ਆ, ਠੀਕ ਆ। ਉਹ ਖਿੱਲਰ ਗਏ ਅੱਗੇ ਡਰ ਕੇ ਨਾ ਦਾਣੇ ਉਹ ਖਿਲਾਰ ਤੇ ਕਬੂਤਰਾਂ ਨੇ, ਉਹ ਤਾਂ ਚੱਕਣ ਜਾਂਦੇ। ਬਾਕੀ ਚੈੱਕ ਕਰ ਲਓ, ਸਿਦਕ ਦੇਖ ਲਓ ਕਬੂਤਰਾਂ ਦਾ, ਨਹੀਂ ਤਾਂ ਅੱਗੇ ਇੱਕ ਦੂਜੇ ਦੇ ਉੱਤੇ ਬਸ ਚੜ੍ਹ ਚੜ੍ਹ ਕੇ ਵੀ ਮਰੀ ਚੱਲੇ ਹੁੰਦੇ, ਇੱਦਾਂ ਹੁੰਦਾ ਸੀ ਕੰਮ। ਹੁਣ ਸਾਰੀ ਚੀਜ਼, ਹੁਣ ਟਾਈਮ ਵੀ 4 ਵੱਜ ਗਏ ਸਵੇਰ ਦੇ, ਭੁੱਖੇ ਵੀ ਆ ਨਾ, ਉਹਦੇ ਕਰਕੇ ਵੀ ਆ ਹਨਾ। ਮੈਨੂੰ ਮਾੜਾ ਜਿਹਾ ਕੰਮ ਜਾਣਾ ਪੈ ਗਿਆ ਸੀ ਨਾਲ ਦੇ ਪਿੰਡ, ਤਾਂ ਕਰਕੇ ਲੇਟ ਹੋ ਗਏ, ਨਹੀਂ ਤਾਂ 2:30 ਵਜੇ ਪਾ ਦੇਣਾ ਸੀ ਦਾਣਾ। ਲਓ ਬਾਬਿਓ, ਤੇ ਆਹ ਤੋੜੀਆਂ ਤੂੜੀਆਂ ਥੱਲੇ ਸਾਰਾ ਹੀ ਹਨਾ, A to Z ਤੋੜ ਕੇ ਤੇ ਪਾਈਏ ਇਹਦੇ ਉੱਤੇ ਸੀਮਟ। ਤੇ ਇਹ ਕਬੂਤਰ ਜਿਹੜੇ ਆ ਆਪਾਂ ਉੱਧਰ ਜਾਲ 'ਚ ਪਾ ਦਿੰਦੇ ਆ ਹਨਾ, ਜੋੜੇ ਵਾਲੇ ਜਾਲ 'ਚ, ਜੋੜੇ ਵਾਲੇ ਅੰਦਰ ਬੰਦ ਕਰ ਦਾਂਗੇ ਤੇ ਇਹ ਜਾਲ 'ਚ ਛੱਡ ਦਿੰਦੇ ਆ। ਤੇ ਕਬੂਤਰੀਆਂ ਵੀ ਉੱਥੋਂ ਕੱਢ ਲਈਆਂ ਬਾਬਿਓ। ਆਹ ਖਲਾਰਾ ਖਲੂਰਾ ਕੱਢਿਆ ਪਿਛਲੇ ਖੁੱਡਿਆਂ 'ਚੋਂ, ਜਿਹੜਾ ਆਪਣਾ ਪਿਛਲਾ ਖੁੱਡਾ ਸੀ ਨਾ, ਉਹਦੇ ਵਿੱਚ ਆਹ ਛਤਰੀਆਂ ਛੁਤਰੀਆਂ ਪਈਆਂ ਸੀ, ਇਹ ਕੱਢ ਕੇ ਬਾਹਰ ਰੱਖੀਆਂ। ਉਹ ਖੁੱਡੇ 'ਚ ਪਾਣੀ ਬਹੁਤ ਪੈਂਦਾ ਤੇ ਉੱਥੇ ਭੜਾਸ ਵੀ ਬਹੁਤ ਬਣਦੀ ਆ, ਹਵਾ ਕਰੋਸ ਨਹੀਂ ਹੁੰਦੀ ਹਨਾ, ਉਹ 'ਚ ਕਬੂਤਰ ਨਹੀਂ ਪਾਉਣੇ ਆਪਾਂ। ਤੇ ਆਹ ਕਬੂਤਰੀਆਂ ਆਪਣੀਆਂ ਇੰਨੀਆਂ ਢਿੱਲੀਆਂ ਹੋਈਆਂ, ਇਹਨਾਂ ਨੂੰ ਅੱਜੇ ਹੀ ਸਹੀ ਕਰ ਲਾਂਗੇ, ਹਜੇ ਨੋਰਮਲ ਜਿਹੀ ਪ੍ਰੋਬਲਮ ਆ, ਅੱਜ ਹੀ ਦਵਾਈ ਦਿੰਦੇ ਆ, ਸੈੱਟ ਹੋ ਜੂਗੀਆਂ।
ਤਿੰਨ ਚਾਰ ਵਿੱਚੋਂ ਜ਼ਿਆਦਾ ਹੋਈਆਂ ਆ ਤੇ ਇੱਕ ਦੋ ਮੈਂ ਉੱਦਾਂ ਹੀ ਸ਼ੱਕ ਦੇ ਤੌਰ ਤੇ ਇੱਥੇ ਰੱਖ ਲਈਆਂ ਹਨਾ, ਦੋ ਚਾਰ, ਤੇ ਬਾਕੀ ਮਾਦੀਆਂ ਜਿਹੜੀਆਂ ਸਹੀ ਸੀ ਬਿਲਕੁਲ, ਉਹ ਆਪਾਂ ਪਾ ਲਈਆਂ ਖੁੱਡੇ 'ਚ। ਇਹ ਖੁੱਡੇ ਤੇ ਆਪਣੇ ਪਿੱਛੋਂ ਵੀ ਹਵਾ ਕਰੋਸ ਹੁੰਦੀ ਆ ਬੈਕ ਸਾਈਡ ਤੋਂ ਇਧਰੋਂ ਤੇ ਇਦਾਂ ਵੀ ਹਨਾ। ਇਹਨੂੰ ਰੰਗ ਰੂੰਗ ਕਰਾ ਦਾਂਗੇ, ਇਹ ਵੀ ਖੁੱਡੇ ਆਪਣੇ ਕੰਮ ਆਉਣ ਵਾਲੇ ਆ ਸਾਰੇ। ਤੇ ਆਹ ਡੰਡਾ ਡੁੰਡਾ ਲੱਗਾ ਇਹ 'ਚ ਬਹਿਣ ਨੂੰ ਕਬੂਤਰੀਆਂ ਤੇ ਇੰਨੀਆਂ ਕਬੂਤਰੀਆਂ ਆਪਾਂ ਇੱਧਰ ਪਾ ਲਈਆਂ। ਆਹ ਸਾਫ਼ ਆ, ਇਹਨਾਂ ਨੂੰ ਹੁਣ ਦਵਾਈ ਦੂਈ ਇਹਨਾਂ ਨੂੰ ਵੀ ਦੇਣੀ ਆ ਤੇ ਉੱਧਰ ਵੀ ਦੇਣੀ ਆ ਆਪਾਂ ਕਬੂਤਰਾਂ ਨੂੰ, ਠੀਕ ਆ। ਵੀ ਮੈਨੂੰ ਸ਼ੱਕ ਪੈਂਦਾ ਵੀ ਸਾਰੀਆਂ ਕਬੂਤਰੀਆਂ 'ਚ ਪਾਣੀ ਉੱਧਰ ਪਿਆ ਬਹੁਤ ਸੀ ਜਿੱਦਣ ਮੀਂਹ ਆਇਆ ਨਾ ਆਪਣਾ, ਸਾਰੀਆਂ ਗੰਦੀਆਂ ਹੋ ਗਈਆਂ ਸੀ ਇੱਕ ਵਾਰੀ ਗਿੱਲੀਆਂ ਹਨਾ। ਤੇ ਮੀਂਹ ਦੇ ਪਾਣੀ ਕਰਕੇ ਹੀ ਕਾਰਨ ਇਹ ਜਿਹੜੇ ਛਾਲੇ ਛੂਲੇ ਜਿਹੇ ਮੂੰਹ 'ਚ ਹੁੰਦੇ, ਉਹ ਇਹੀ ਰੀਜ਼ਨ ਆ। ਇਹਨੂੰ ਹੁਣ ਹੁਣ ਆਪਾਂ ਨੱਥ ਪਾਉਣੀ। ਅੱਜ ਦਵਾਈਆਂ ਲੈ ਆਇਆ, ਉਹ ਦੱਸਦਾ ਕਿਹੜੀਆਂ ਕਿਹੜੀਆਂ ਲੈ ਕੇ ਆਇਆ ਹਨਾ, ਉਹ ਇਹਨਾਂ ਨੂੰ ਦੇ ਕੇ ਤੇ ਸੈੱਟ ਕਰੀਏ ਆਪਾਂ ਇੱਕ ਦੋ ਦਿਨ ਦੇ ਵਿੱਚ। ਲਓ ਬਾਬਿਓ, ਆਹ ਦਵਾਈਆਂ ਲੈ ਆਏ ਆਪਾਂ। ਤੁਸੀਂ ਵੀ ਕਹੋਗੇ ਮੈਡੀਕਲ ਹੀ ਖੋਲ੍ਹਣ ਲੱਗਾ, ਇਦਾਂ ਨਹੀਂ, ਮੇਰੇ ਕੋਲ ਜਾ ਨਹੀਂ ਹੁੰਦਾ ਵਾਰ-ਵਾਰ ਮੈਡੀਕਲ ਤੇ, ਫਿਰ ਮੈਂ ਇੱਕ ਵਾਰੀ ਜਿਹੜੀ ਮੈਨੂੰ ਚੀਜ਼ ਦੀ ਲੋੜ ਹੁੰਦੀ ਮੈਂ ਲਿਆ ਕੇ ਰੱਖ ਲੈਂਦਾ ਹਨਾ। ਤੇ ਆਹ ਲਿਵਰ 50 ਆਪਣੇ ਕੋਲ ਪਈ ਸੀ, ਮੈਂ ਉੱਦਾਂ ਲੈ ਆਇਆ ਹਨਾ। ਤੇ ਇਨਫੈਕਸ਼ਨ ਤੋਂ ਆ, ਪੇਟ ਦੀ ਇਨਫੈਕਸ਼ਨ ਤੋਂ ਇਹ ਲੱਗਣੀ ਲੱਗਣੀ ਆ। ਜਿਹੜੀ ਆਪਾਂ ਪਾਵਰ ਜੈਲ ਵੀਰੇ ਵਰਤਦੇ ਹੁੰਦੇ ਸੀ ਹਨਾ, ਤੇ ਸਾਲਟ ਜਿਹੜੇ ਵੀ ਸੀ, ਠੀਕ ਆ, ਤੇ ਉਹ ਸਾਰੀ ਇਹਦੇ 'ਚ ਵੀ ਆ, ਠੀਕ ਆ। ਇਹ ਹੁਣ ਜਿਹੜੀ ਪਾਵਰ ਜੈਲ ਤੋਂ ਪਹਿਲਾਂ ਆਪਾਂ ਦੂਜੀ ਵਰਤਦੇ ਸੀ ਨਾ, ਹੁਣ ਆਹ ਪਾਵਰ ਜੈਲ ਦੀ ਤੌਰ ਤੇ ਇਹ ਵਰਤਦੇ ਆ, ਸੇਮ ਸਾਲਟ ਆ ਸਿਰਫ। ਆਹ ਹੁਣ ਆਪਾਂ ਪਾਵਰ ਜੈਲ ਤੋਂ ਵਰਤਿਆ ਕਰਾਂਗੇ, ਇਹਦਾ ਰਿਜ਼ਲਟ ਵੀ ਵਧੀਆ। ਇਹ ਮੈਂ ਪਹਿਲਾਂ ਵੀ ਇੱਕ ਵਾਰੀ ਵਰਤ ਚੁੱਕਿਆ ਹਨਾ। ਦੂਜੇ ਆਪਾਂ ਲਿਆਂਦੇ ਬੀਕਾਸੂਲ ਦੇ ਕੈਪਸੂਲ, ਜਿਹੜੇ ਕਬੂਤਰਾਂ ਦੇ ਅੰਦਰ ਗਰਮੀ ਪਈ ਉਹਦੇ ਕਾਰਨ ਮੂੰਹ ਪੱਕਦਾ, ਠੀਕ ਆ, ਹਵਾ ਜੀ ਹੁਮਸ ਬਣਦੀ ਹੈ ਨਾ, ਇਹ ਵੀ ਦੱਸਾਂਗਾ ਕਿੱਦਾਂ ਲੱਗਣੀ। ਫਿਰ ਆਪਾਂ ਆਹ ਦੱਸਿਆ ਵੀ ਪਿੱਛੇ ਹਨਾ, ਡਰੋਪ ਜਿਹੜਾ ਅੱਖਾਂ ਆਈਆਂ ਹੋਈਆਂ ਤੋਂ ਹੁੰਦਾ ਹਨਾ, ਤੇ ਇਹਦਾ ਹੀ ਸਾਲਟ ਇੱਕ ਦੂਜਾ ਵੀ ਆ ਜਿਹੜਾ ਇਹ ਆ, ਇਹ ਇਹਦੇ ਨਾਲੋਂ ਇਹ ਥੋੜਾ ਲਾਈਟ ਆ, ਆਹ ਥੋੜਾ ਸਟਰੋਂਗ ਆ, ਠੀਕ ਆ। ਇਹ ਜ਼ਖਮ ਹੋ ਜਾਣਾ ਅੱਖ 'ਚ, ਠੀਕ ਆ, ਅੱਖ ਲਾਲ ਜੀ ਚ ਆ ਜੇ, ਅੱਖ 'ਚੋਂ ਪਾਣੀ ਵਗੇ, ਇਹ ਉਤੋਂ ਕੰਮ ਕਰਦਾ, ਠੀਕ ਆ। ਇਹ ਕਬੂਤਰ ਦੀ ਜੇ ਅੱਖ ਲਾਲ ਆ ਜਾਂ ਪਾਣੀ ਅੱਖ 'ਚ ਆ ਗਿਆ ਜਾਂ ਕੁਝ ਵੀ ਹੈ ਨਾ, ਇਹ ਹੋਰ ਸਾਲਟ ਆ, ਹੈਗੇ ਸੇਮ ਆ, ਮਤਲਬ ਪ੍ਰਾਈਸ ਵੀ ਦੋਨਾਂ ਦਾ ਸੇਮ ਆ, 30-35 ਰੁਪਏ ਪ੍ਰਾਈਸ ਇਹਦਾ, 30-35 ਹੋਏ ਇਹਦਾ ਹਨਾ। ਤੇ ਆਹ ਤਾਂ ਤੁਹਾਨੂੰ ਪਤਾ ਹੀ ਜਿਹੜਾ ਆਪਾਂ ਪਾਊਡਰ ਵਰਤਦੇ ਹੀ ਆ ਹਨਾ। ਤੇ ਇਹ ਉਹ ਲੈ ਆਂਦਾ ਆਪਾਂ, ਐਂਟੀਬਾਇਓਟਿਕ ਹੁੰਦਾ ਇਹ ਰੇਸ਼ਾ ਤੇ ਜ਼ਖਮਾਂ ਤੋਂ ਹਨਾ। ਪਰ ਲੈ ਆਪਾਂ ਆਂਦੀਆਂ, ਠੀਕ ਆ। ਆਹ ਵੀ ਜਿਹੜੀ ਆ, ਆਹ ਵੀ ਪਾਵਰ ਜੈਲ ਆ ਇੱਕ ਤਰ੍ਹਾਂ ਦੀ, ਜਿਹੜੀ ਆਹ ਗੋਲੀ ਆ ਨਾ, ਇਹ ਵੀ ਪਾਵਰ ਜੈਲ ਆ। ਪਾਵਰ ਜੈਲ ਵਾਲਾ ਹੀ ਸਾਲਟ ਇਹ 'ਚ ਆ, ਇਹ ਟੈਬਲੇਟ ਆ, ਇਹ ਉਹ ਤੋਂ ਵੱਧ ਕੰਮ ਕਰਦੀ ਹੈ ਨਾ, ਗਲੇ ਦੀ ਜਾਂ ਪੇਟ ਦੀ ਇਨਫੈਕਸ਼ਨ ਤੋਂ ਜਾਂ ਕੁਝ ਵੀ ਆ ਨਾ। ਪਰ ਲੈ ਜ਼ਰੂਰ ਆਂਦੀਆਂ ਆਪਾਂ ਇੰਨੀਆਂ, ਠੀਕ ਆ। ਆਹ ਵੀ ਇਦਾਂ ਹੀ ਆ ਨਾ, ਇਹ ਵੀ ਐਂਟੀਬਾਇਓਟਿਕ ਆ। ਪਰ ਇਹ ਲੱਗਣੀਆਂ ਕਿੱਦਾਂ ਵੀਰੇ? ਜੇ ਆਹ ਗੋਲੀ ਵਰਤਣੀ ਆ ਤਾਂ ਬਾਈ ਫਿਰ ਹੋਰ ਕੋਈ ਵੀ ਐਂਟੀਬਾਇਓਟਿਕ ਨਹੀਂ ਵਰਤਣਾ। ਜੇ ਇਹ ਵਰਤਣਾ ਆਪਾਂ ਪੀਲਾ ਪੈਕਟ, ਤਾਂ ਵੀ ਕੋਈ ਐਂਟੀਬਾਇਓਟਿਕ ਹੋਰ ਨਹੀਂ ਵਰਤਣੀ, ਠੀਕ ਆ। ਆਹ ਵੀ ਜੇ ਵਰਤਣੀ ਆ ਤੇ ਇਹਦੇ ਨਾਲ ਬਾਈ ਕੋਈ ਹੋਰ ਐਂਟੀਬਾਇਓਟਿਕ ਨਹੀਂ ਵਰਤਣੀ, ਕਿਉਂਕਿ ਤੇਜ਼ ਹੋ ਜੂਗੀ। ਜਾਂ ਆਪਾਂ ਇਹ ਵਰਤਾਂਗੇ, ਜਾਂ ਇਹ ਵਰਤਾਂਗੇ, ਜਾਂ ਇਹ। ਇਹ ਮੈਂ ਉੱਦਾਂ ਲਿਆ ਕੇ ਰੱਖ ਲਈਆਂ, ਅੱਧੇ ਕਬੂਤਰਾਂ ਨੂੰ ਜਿੱਦਾਂ ਪੰਜਾਂ ਸੱਤਾਂ ਨੂੰ ਇਹ ਦੇਵਾਂਗੇ, ਪੰਜਾਂ ਸੱਤਾਂ ਨੂੰ ਆਹ ਦੇਵਾਂਗੇ ਤੇ ਪੰਜਾਂ ਸੱਤਾਂ ਨੂੰ ਆਹ ਦੇਵਾਂਗੇ, ਆਹ ਸਾਰਿਆਂ ਨੂੰ ਹੀ ਦੇਵਾਂਗੇ, ਠੀਕ ਆ। ਪਾਣੀ 'ਚ ਪਾ ਕੇ ਬੀਕਾਸੂਲ ਦਾ ਕੈਪਸੂਲ, ਜੇ ਗਰਮੀ ਹੋਊਗੀ ਤਾਂ ਨਿਕਲ ਜੂਗੀ। ਤੇ ਆਹ ਵੀ ਬਾਈ ਇੱਦਾਂ ਹੀ ਆ, ਆਹ ਘੰਟੇ ਦਾ ਫਰਕ ਪਾ ਕੇ ਆਪਾਂ ਦੇਣਾ। ਇਹ ਵਾਲਾ ਸਾਲਟ ਸੇਮ ਆਹ ਦੋਨਾਂ ਦੇ, ਠੀਕ ਆ, ਪਾਵਰ ਜੈਲ ਦਾ ਵੀ ਤੇ ਇਹਦਾ ਵੀ, ਆਪਾਂ ਇਹ ਚੀਜ਼ਾਂ ਵਰਤ ਸਕਦੇ ਆ। ਹੁਣ ਜਿਹੜੀ ਆ ਲੀਵਰ 50 ਆ, ਕਿਤੇ ਨਾ ਕਿਤੇ ਆਹ ਸਾਰੇ ਸਾਲਟ ਸੇਮ ਆ, ਠੀਕ ਆ। ਆਹ ਥੋੜ੍ਹਾ ਜਿਹਾ ਦੂਰ ਪੈ ਜਾਂਦਾ ਉੱਦਾਂ, ਆਹ ਲਾਗੇ ਸਾਲਟ ਆ ਸਾਰੇ ਹੀ ਆਪਣੇ। ਪੇਟ ਦੀ ਇਨਫੈਕਸ਼ਨ ਤੋਂ, ਗਲੇ ਦੀ ਇਨਫੈਕਸ਼ਨ, ਜੇ ਗਲਾ ਗੁਲਾ ਦੁਖਦਾ ਹਨਾ, ਤੇ ਬੁਖਾਰ ਬਖੂਰ ਵੀ ਸੈੱਟ ਕਰ ਦਿੰਦੀ ਆ। ਇਹ ਵੀ ਇੱਦਾਂ ਹੀ ਆ, ਇਹ ਵੀ ਹਲਕੀ ਫੁਲਕੀ ਬੁਖਾਰ ਦੀ ਇਨਫੈਕਸ਼ਨ ਤੋਂ, ਪੇਟ ਦੀ ਇਨਫੈਕਸ਼ਨ ਤੋਂ, ਜੇ ਲੂਜ ਮੋਸ਼ਨ ਪਾਣੀ ਵਾਲੀਆਂ ਬਿੱਠਾਂ ਮਾਰਦੇ ਆ ਤਾਂ ਇਹ ਉਹ ਤੋਂ ਵੀ ਕੰਮ ਕਰਦੀ ਆ। ਪਾਵਰ ਜੈਲ ਆਲਰੇਡੀ ਲਿਖਿਆ ਇੱਥੇ ਆ, ਦੇਖ ਲਓ, ਠੀਕ ਆ। ਤੇ ਜਿਹੜੀ ਆਹ ਆ, ਇਹ ਜਿਹੜਾ ਆਪਾਂ ਬਾਈ ਨੋਵਾਮੌਕਸ ਇੱਕ ਵਰਤਦੇ ਸੀ ਨਾ ਕੈਪਸੂਲ, ਇਹ ਉਹਦੀਆਂ ਗੋਲੀਆਂ ਬਾਈ, ਇਹ ਵੀ ਰੇਸ਼ਾ ਰੂਸ਼ਾ ਚੱਕਦੀ ਆ, ਐਂਟੀਬਾਇਓਟਿਕ ਆ, ਠੀਕ ਆ। ਆਪਣੇ ਕਬੂਤਰਾਂ ਨੂੰ ਰੇਸ਼ਾ ਦੀ ਪ੍ਰੋਬਲਮ ਹੀ ਆਉਣ ਡਈ ਆ ਤੇ ਉਹ ਇਹ ਚੀਜ਼ਾਂ ਸੈੱਟ ਕਰੂਗੀਆਂ। ਬਟ ਮੈਂ ਵਾਰ-ਵਾਰ ਇਹੀ ਬਾਈ ਦੱਸਦਾ ਵੀ ਜੇ ਆਹ ਲਾਉਣੀ ਤਾਂ ਬਾਈ ਫਿਰ ਹੋਰ ਕੋਈ ਮੈਡੀਸਨ ਨਹੀਂ, ਜੇ ਕੋਈ ਵੀ ਐਂਟੀਬਾਇਓਟਿਕ ਤਿੰਨੇ ਹੀ ਆਹ, ਠੀਕ ਆ। ਇਹ ਤਿੰਨਾਂ ਦੇ ਨਾਲ ਬਾਈ ਹੋਰ ਮੈਡੀਸਨ ਨਹੀਂ ਲੱਗਣੀ ਐਂਟੀਬਾਇਓਟਿਕ। ਜੇ ਆਪਾਂ ਕਹੀਏ ਨਾ ਤਿੰਨੇ ਹੀ ਐਂਟੀਬਾਇਓਟਿਕ ਲੱਗ ਜੂ, ਨਹੀਂ, ਕੰਮ ਖਰਾਬ ਹੋ ਜੂਗਾ ਨਾ। ਜਾਂ ਆਹ ਵਰਤਾਂਗੇ ਜਾਂ ਆਹ ਤੇ ਜਾਂ ਤੇ ਜਾਂ ਆਹ ਪਾਵਰ ਜੈਲ, ਠੀਕ ਆ। ਇਹ ਪਰ ਗੈਪ ਕਰ ਪਾ ਕੇ ਮੈਂ ਦਊਂਗਾ, ਇਹ 'ਚ ਇੱਕ ਸਾਲਟ ਇਹਨਾਂ ਸਾਰਿਆਂ ਨਾਲੋਂ ਅਲੱਗ ਆ, ਠੀਕ ਆ, ਉਹ ਆਪਾਂ ਵਰਤਾਂਗੇ ਤੇ ਆਹ ਜ਼ਰੂਰ ਦਵਾਂਗੇ ਸਾਰਿਆਂ ਨੂੰ। ਤੇ ਲਓ ਬਾਬੇ, ਉਹ ਪਾਣੀ ਪੂਣੀ ਪਾ ਕੇ ਪਹਿਲਾਂ ਕਬੂਤਰ ਪਿਆਸੇ ਆ, ਮੈਂ ਧੁੱਪੇ ਪਾਈਆਂ ਸੀ ਕਬੂਤਰੀਆਂ ਤੇ ਉਹ ਹੁਣ ਐਨ ਮਤਲਬ ਪਿਆਸੀਆਂ ਆ, ਉਹਨਾਂ ਨੂੰ ਪਹਿਲਾਂ ਤਾਂ ਦਈਏ ਪਾਣੀ, ਠੀਕ ਆ। ਪਹਿਲਾਂ ਦੇਖਦੇ ਆ ਕਿਹੜੀ ਆਪਾਂ ਆਹ ਤਾਂ ਪਾਉਣਾ ਹੀ ਪਾਉਣਾ, ਬੀਕਾਸੂਲ ਦਾ ਕੈਪਸੂਲ ਤਾਂ ਪਾਉਣਾ ਹੀ ਪਾਉਣਾ, ਫਿਰ ਉਹਦੇ ਨਾਲ ਆਪਾਂ ਆਹ ਮੈਡੀਸਨ ਵਰਤਾਂਗੇ ਅੱਜ, ਓਕੇ। ਤੇ ਲਓ ਬਾਬੇ, ਉਹਨਾਂ ਨੂੰ ਘੋਲਦੇ ਆ, ਘੋਲ ਕੇ ਤੇ ਇਹ ਦਈਏ ਕਬੂਤਰਾਂ ਨੂੰ। ਚੈੱਕ ਕਰੋ ਬਾਈ, ਜਿਹੜੀ ਆਪਾਂ ਪਾਵਰ ਜੈਲ ਵਰਤਦੇ ਸੀਗੇ, ਆਹ ਸੇਮ ਪਾਵਰ ਜੈਲ ਆ ਬਾਈ, ਦੇਖ ਲਓ, ਠੀਕ ਆ। ਐਦਾਂ ਦੀ ਸੀ ਨਾ, ਇਹ ਫੋਨ 'ਚ ਹੋਰ ਹਿਸਾਬ ਨਾਲ ਆਉਣ ਡਈ, ਪਰ ਹੈਗਾ ਸੇਮ ਕਲਰ ਜਿਹੜੀ ਆਪਣੀ ਪਾਵਰ ਜੈਲ ਦਾ ਪਹਿਲਾਂ ਸੀ ਨਾ, ਇਹ 'ਚ ਸੰਤਰੀ ਜੀ ਦਿਖਾਉਣ ਡਈ ਜ਼ਿਆਦਾ ਹਨਾ, ਪਰ ਇਹ ਜੋ ਪਾਵਰ ਜੈਲ ਦਾ ਰੰਗ ਸੀ ਆਪਣੀ ਦਾ ਸੇਮ ਉਹੀ ਰੰਗ ਆ। ਆਪਾਂ ਪਾਵਰ ਜੈਲ ਦੀ ਜਗ੍ਹਾ ਇਹ ਵਰਤ ਸਕਦੇ ਆ ਬਾਈ, ਇਹ ਵੀ ਪਾਵਰ ਜੈਲ ਹੀ ਆ, ਬਟ ਇਹ ਹੋਰ ਕੰਪਨੀ ਕਰਦੀ ਆ ਹਨਾ, ਉਹ ਹੋਰ ਕੰਪਨੀ ਦੀ ਸੀ। ਸਾਲਟ ਸੇਮ ਆ, ਕੰਪਨੀਆਂ ਚੇਂਜ ਆ। ਆਪਾਂ ਹੀ ਮਿਸਤਰੀ ਬਣੇ ਆ, ਠੀਕ ਆ। ਹਾਲਤਾਂ ਹੁਲਤਾਂ ਐਨ ਲਿਬੜ ਗਈਆਂ, ਚੰਗੀ ਤਰ੍ਹਾਂ ਦਰਜਾਂ ਖਾਲੀ ਕਰ ਲਈਆਂ, ਜੇ ਕੋਈ ਕੋਈ ਰਹਿ ਗਈ ਹੈ ਨਾ ਤੇ ਜਿਹੜੀ ਨਹੀਂ ਪੱਟ ਹੁੰਦੀ ਸੀ, ਮੈਂ ਕਿਹਾ ਇੱਟਾਂ ਤੋੜਦੀਆਂ ਟੁੱਟਦੀਆਂ ਸੀ ਜਾਂ ਪੱਟਦੇ ਸੀ ਆਪਾਂ, ਪੁਰਾਣੀਆਂ ਲੱਗੀਆਂ ਇੱਟਾਂ। ਤੇ ਲਓ ਬਾਬੇ, ਹੁਣ ਇਹਦੇ ਵਿੱਚ ਨਾ ਪਾਈਏ ਕੰਕਰੀਟ ਜੀ, ਇਹ ਦੂਜਾ ਨੇਰੂ ਜਿਹਾ ਪਾਉਂਦੇ ਆ ਮੋਟਾ। ਆਹ ਖੁੱਡਾ ਆਪਣਾ ਬਾਬੇ ਸਾਰਾ ਹੀ ਹੈ ਨਾ ਚੰਗੀ ਤਰ੍ਹਾਂ ਸਾਫ਼ ਕਰ ਦਿੰਦੇ ਆ। ਇਹ ਹੈਗਾ ਬਾਬੇ ਇਦਾਂ 8 ਫੁੱਟ ਇਦਾਂ ਆ, ਠੀਕ ਆ, 8 ਫੁੱਟ 8 ਫੁੱਟ ਇਦਾਂ ਤੇ 4 ਫੁੱਟ ਇਦਾਂ ਆ, ਠੀਕ ਆ, 3.5 4 ਹੋਊਗਾ ਇਦਾਂ ਹਨਾ। ਤੇ ਇਦਾਂ ਇਦਾਂ ਖੁੱਲਾ ਵਾਧੂ ਆਪਣਾ। ਇਹਦੇ ਵਿੱਚ ਕਿੰਨੇ ਕਬੂਤਰ ਹੁੰਦੇ ਆਪਣੇ? 20 22 25 ਇੱਥੇ ਕਬੂਤਰ ਹੁੰਦੇ, ਜ਼ਿਆਦਾ ਨਹੀਂ ਹੁੰਦੇ ਹਨਾ।
ਤੇ ਲਿਆਓ ਇਹਨੂੰ ਬਾਬੇ ਸਾਫ਼ ਕਰੀਏ। ਸਾਫ਼ ਕਰਕੇ ਐਂ ਝਾੜੂ ਝੂੜੂ ਮਾਰ ਲਿਆ, ਬਿਲਕੁਲ ਦਰਜਾਂ ਚੋਂ ਕੱਢ ਲਿਆ। ਹੁਣ ਮਾੜਾ ਜਿਹਾ ਪਾਣੀ ਲਾਵਾਂਗੇ, ਪਾਣੀ ਲਾ ਕੇ ਤੇ ਨੇਰੂ ਪਾਵਾਂਗੇ, ਫਿਰ ਉਦੋਂ ਬਾਅਦ ਇਹਦੇ ਉੱਤੇ ਘੋਲੂ ਪਾ ਦਾਂਗੇ ਮੋਟਾ ਮੋਟਾ ਰੱਖ ਕੇ ਸੀਮਟ ਦਾ ਇੰਨਾ ਇੰਨਾ, ਜਿੱਦਾਂ ਸੀਮਟ ਜਿੰਨਾ ਵੀ ਆਪਾਂ ਤਿੰਨ ਚਾਰ ਬਾਲਟੀਆਂ ਲਿਆਂਦੀਆਂ ਰੇਤਾ ਦੀਆਂ, ਉਹ ਮੋਟਾ ਮੋਟਾ ਇਸੇ ਖੁੱਡੇ 'ਚ ਪਾ ਦੇਣਾ। ਰੋਜ਼ ਇੱਕ ਇੱਕ ਖੁੱਡਾ ਕਰ ਲਾਂਗੇ ਹਨਾ। ਤੇ ਇਕੱਲੇ ਕੋਈ Kabutar ਵੀ ਸਾਂਭਣੇ, ਵੀਡੀਓ ਵੀ ਬਣਾਉਣੀ ਆ, ਕਈ ਕੁਝ ਕਰਨਾ ਕਰਕੇ ਇੱਕ ਦਿਨ ਦਾ ਕੰਮ ਹੈ ਨਹੀਂ ਆਪਣਾ। ਤੇ ਆਜੋ ਬਾਬੇ ਕਰੀਏ ਹਨਾ, ਇਹ 'ਚ ਪਾਈਏ ਘੋਲੂ ਜਿਹਾ। ਨੇਰੂ ਪਾਉਣਾ ਸ਼ੁਰੂ ਕਰਤਾ, ਚੰਗੀ ਤਰ੍ਹਾਂ ਨੇਰੂ ਪਾ ਕੇ ਉਦੋਂ ਬਾਅਦ ਇਹਦੇ ਉੱਤੇ ਘੋਲੂ ਪਾਵਾਂਗੇ ਮੋਟਾ ਮੋਟਾ ਸੀਮਟ, ਠੀਕ ਆ। ਪਹਿਲਾਂ ਚੰਗੀ ਤਰ੍ਹਾਂ ਨੇਰੂ ਫਸ ਜਵੇ ਨਾ ਦਰਜਾਂ 'ਚ, ਫਿਰ ਦੁਬਾਰਾ ਪੱਟ ਨਹੀਂ ਹੋਊਗਾ। ਤੇ ਆਪਾਂ ਥੋੜ੍ਹੇ ਜਿਹੇ ਤਾਂ ਮਿਸਤਰੀ ਹੈਗੇ ਆ, ਇੱਦਾਂ ਕਹੀ ਜਾਵੇ ਕਰ ਦਿੰਦੇ ਆ ਕੰਮ ਹਨਾ, ਸਫਾਈ ਹੋ ਜੂਗੀ ਇਹਦੇ ਨਾਲ, ਫਿਰ ਮਿੱਠਾਂ ਚੱਕਣੀਆਂ ਸੌਖੀਆਂ ਰਹੂਗੀਆਂ, ਇੱਟਾਂ ਤੋਂ ਚੱਕ ਨਹੀਂ ਹੁੰਦੀਆਂ। ਤੇ ਆਜੋ ਬਾਬੇ ਪਾ ਕੇ ਘੋਲੂ ਆ ਨੇਰੂ ਜਿਹਾ ਤੇ ਫੇਰ ਮਿਲਦੇ ਆ। ਬਾਬੇ ਨੇਰੂ ਪਾਤਾ ਥੱਲੇ ਸੰਘਣਾ ਸੰਘਣਾ ਜਿਹਾ ਹਨਾ। ਹੁਣ ਇਹਦੇ ਉੱਤੇ ਪਾਵਾਂਗੇ ਬਾਬੇ ਉਹ ਘੋਲੂ ਮੋਟਾ ਮੋਟਾ ਸੀਮਟ ਦਾ, ਜਿਹਦਾ ਰੇਤਾ ਸੀਮਟ ਮਿਕਸ ਕਰਕੇ ਉਹਦੇ ਉੱਤੇ ਮੋਟਾ ਮੋਟਾ ਕਰਦੇ ਆ ਨਾ। ਕੱਢ ਜੂ ਵਾਹਵਾ ਚਿਰ, ਹੁਣ ਜੇ ਸਾਲ ਦੋ ਸਾਲ ਵੀ ਕੱਢ ਗਿਆ ਤਾਂ ਬਹੁਤ ਆ। ਬਾਅਦ ਚ ਕੇ ਮਿਸਤਰੀ ਕੋਲ ਚੰਗੀ ਤਰ੍ਹਾਂ ਇੱਟਾਂ ਪਟਾ ਕੇ ਦੁਬਾਰਾ ਪਵਾਵਾਂਗੇ, ਉੱਦਾਂ ਤਾਂ ਬਹੁਤ ਟਾਈਮ ਕੱਢ ਜਾਣਾ ਇਹਨੇ। ਆਪਾਂ ਮੋਟਾ ਮੋਟਾ ਪਾ ਦਿੰਦੇ ਹਨਾ। ਤੇ ਆਹ ਜਿਹੜੀ ਆ ਇਹ 'ਤੇ ਜਾਂ ਤਾਂ ਮਿੱਟੀ ਫੇਰ ਕੇ ਦੁਬਾਰਾ ਫਿਰ, ਜਾਂ ਇਹਦੀ ਤਿਆਰੀ ਦੇਖਦੇ ਆ, ਜੇ ਕੋਈ ਮਿਸਤਰੀ ਲੱਭ ਗਿਆ ਠੀਕ ਆ, ਨਹੀਂ ਤਾਂ ਇਹਨੂੰ ਮਿੱਟੀ ਫੇਰ ਕੇ ਉੱਤੇ ਰੰਗ ਕਰ ਦੇਣਾ ਆਪਾਂ ਫੇਰ ਦੁਬਾਰਾ ਤੋਂ। ਬਾਬਿਓ ਅੱਜ ਪੂਰਾ ਕਹਿੰਦੇ ਮਿਸਤਰੀਆਂ ਵਾਲਾ ਕੰਮ ਬਣਿਆ ਪਿਆ। ਤੇ ਪਾਤਾ ਆਪਾਂ ਨੇ ਘੋਲੂ ਘੂਲੂ ਪਾਤਾ ਹਨਾ, ਉਹ ਵੀ ਤੁਹਾਨੂੰ ਚੈੱਕ ਕਰਾਉਣਾ ਮੈਂ। ਤੇ ਜਿਹੜੀਆਂ ਦਵਾਈਆਂ ਆਪਾਂ ਦੱਸੀਆਂ ਹਨਾ, ਉਹ 'ਤੇ ਗੱਲ ਕਰਦੇ ਆ। ਇੱਕ ਵਾਰੀ ਮੂੰਹ ਹੱਥ ਧੋ ਕੇ, ਹੁਣ ਪਸੀਨੇ ਨਾਲ ਭਿੱਜਿਆ ਪਿਆ ਹਨਾ, ਤਾਂ ਫੇਰ ਤੁਹਾਨੂੰ ਦੱਸਦਾ ਸਾਰਾ ਹੀ ਆਪਾਂ ਕਿਹੜੀ ਕਿਹੜੀ ਦਵਾਈ ਦਿੱਤੀ ਤੇ ਕਿੰਨਾ Kabutar ਆਪਣੇ ਹੁਣ ਸੈੱਟ ਹੋ ਗਏ ਆ ਪੀਣ ਦੇ ਨਾਲ ਹੀ, ਠੀਕ ਆ। 15-20 ਮਿੰਟ ਲੱਗੇ, ਹੁਣ ਅੱਧਾ ਕੁ ਘੰਟਾ ਹੋਇਆ ਹੋਊਗਾ ਵੱਧ ਤੋਂ ਵੱਧ ਮੈਨੂੰ ਆ ਪਾਉਂਦੇ ਨੂੰ ਤੇ ਉਹਨਾਂ ਨੂੰ ਦਵਾਈ ਦਿੱਤਿਆਂ ਨੂੰ। ਉਹਨਾਂ ਦਾ ਤੁਹਾਨੂੰ ਫਰਕ ਦਿਖਾ ਦਿੰਦਾ। ਕਬੂਤਰੀਆਂ ਜਿਹੜੀਆਂ ਕੁਛੀਆਂ ਜਿਹੀਆਂ ਮਾਰ ਕੇ ਬੈਠੀਆਂ ਸੀ, ਤੇ ਹੁਣ ਦਾਣਾ ਦੂਣਾ ਪਾਉਣ ਵਾਲਾ ਵੀ ਹੋ ਗਿਆ ਕੰਮ ਹਨਾ, ਦਾਣੇ ਧੋ ਧੂ ਕੇ ਉਹ ਵੀ ਪਾਉਂਦੇ ਆ। ਤੇ ਆਇਓ ਬਾਬਿਓ ਮਿਲਦੇ ਆ ਥੋੜ੍ਹੀ ਕੁ ਦੇਰ ਬਾਬਿਓ। ਇੱਕ ਵਾਰੀ ਤਾਂ ਪਾਤਾ ਸੀਮਟ ਇੰਨਾ ਇੰਨਾ ਮੋਟਾ ਰੱਖ ਕੇ ਮੈਂ, ਠੀਕ ਆ। ਹੁਣ ਇਹ ਜਦੋਂ ਥੋੜ੍ਹਾ ਜਿਹਾ ਆਠਰ ਜਾਊਗਾ, ਇਹਦੇ ਉੱਤੇ ਆਪਾਂ ਕੱਲਾ ਸੀਮਟ ਹਨਾ ਨੇਰੂ ਜਿਹਾ ਬਣਾ ਕੇ ਇੱਕ ਵਾਰੀ ਉਹ ਪਾ ਕੇ ਤੇ ਫਿਰ ਗਰਮਾਲਾ ਫੇਰ ਦਾਂਗੇ, ਐਂ ਪਲੇਨ ਹੋ ਜਾਊਗਾ। ਤੇ ਹੁਣ ਤਾਂ ਇਹਦਾ ਪਤਲਾ ਸੀ ਨਾ ਇਹ, ਜਿੱਦਾਂ ਟਿਕਦਾ ਨਹੀਂ, ਵਿੱਚ ਪੈਰ ਰੱਖਣ ਨੂੰ ਜਗ੍ਹਾ ਹੈ ਨਹੀਂ। ਮਾੜਾ ਜਿਹਾ ਆਠਰ ਲੈਣ ਦੋ, ਉਦੋਂ ਬਾਅਦ ਫਿਰ ਆਪਾਂ ਇਹਦੇ ਉੱਤੇ ਘੋਲੂ ਜਿਹਾ ਪਾ ਕੇ ਦੂਜਾ ਨੇਰੂ ਸੰਘਣਾ ਜਿਹਾ ਨੇਰੂ ਰੱਖ ਕੇ ਫਿਰ ਉਹਦੇ ਉੱਤੇ ਆਪਾਂ ਗਰਮਾਲਾ ਮਾਰ ਕੇ ਤੇ ਇਹਨੂੰ ਪੱਧਰਾ ਜਿਹਾ ਕਰ ਦਾਂਗੇ, ਜਿਹੜੀ ਪੱਤੀ ਕੱਲ੍ਹ ਨੂੰ ਸੌਖੀ ਫਿਰਦੀ ਹੋ ਜੂ ਆਪਣੀ ਹਨਾ। ਤੇ ਜਰੂਰ ਕਮੈਂਟ ਕਰਕੇ ਜਰੂਰ ਦੱਸਿਓ ਵੀ ਜੁਗਾੜ ਜਿਹੜਾ ਲਾਇਆ ਆਪਾਂ ਸਹੀ ਲਾਇਆ। ਬਾਕੀ ਇਹ ਤਿਆਰ ਹੋਏ ਤੇ ਵੀ ਤੁਹਾਨੂੰ ਦਿਖਾਉਣਾ ਮੈਂ। ਪਹਿਲਾਂ ਆਪਾਂ ਨੇਰੂ ਨੂਰੂ ਜਿਹਾ ਪਾ ਲਈਏ ਇਹਦੇ ਉੱਤੇ। ਬਾਬੇ ਕਬੂਤਰੀ ਦੀ ਅੱਖ ਵੀ ਆਈ ਸੀ, ਕਿਸੇ ਨੇ ਮਾਰੀ ਸੀ ਚੁੰਝ ਚੁੰਝ ਜੀ ਹਨਾ, ਪਾਣੀ ਨਿਕਲਦਾ ਸੀ ਤੇ ਲਾਲ ਹੋਈ ਸੀ। ਤੇ ਆਪਾਂ ਆਹ ਡਰੋਪ ਪਾਇਆ ਵੀਰੇ, ਠੀਕ ਆ। ਉਹ ਦੂਜਾ ਵੀ ਵਰਤ ਸਕਦੇ ਆ ਤੇ ਆਹ ਵੀ ਵਰਤ ਸਕਦੇ ਆ। ਤੇ ਇਹ ਰੇਸ਼ੇ ਤੋਂ ਵੀ ਕੰਮ ਕਰਦਾ, ਜੇ ਰੇਸ਼ਾ ਰੂਸ਼ਾ ਅੱਖ 'ਚ ਹੋਵੇ ਜਾਂ ਜ਼ਖਮ ਵੀ ਹਨਾ, ਤੇ ਉਹ ਇਕੱਲਾ ਲਾਲਗੀ ਹੋਵੇ ਜਾਂ ਪਾਣੀ ਆਉਂਦਾ ਹੋਵੇ, ਉਹਨਾਂ ਚੀਜ਼ਾਂ ਤੋਂ ਕੰਮ ਕਰਦਾ। ਤੇ ਲਓ ਬਾਬੇ ਆਹੀ ਕਬੂਤਰੀਆਂ ਥੋੜ੍ਹਾ ਚਿਰ ਪਹਿਲਾਂ ਐਨ ਮਤਲਬ ਡੱਡੇ ਹੋਈਆਂ ਪਈਆਂ ਸੀ, ਆਪਾਂ ਦੇਖ ਨਹੀਂ ਹੋਈਆਂ ਨਾ, ਉਹ 'ਚ ਮੀਂਹ ਪੈਂਦਾ, ਇਸੇ ਕਰਕੇ ਆ ਮੈਂ ਖੁੱਡੇ 'ਚੋਂ ਕਬਾੜ ਕਬੂੜ ਸਾਰਾ ਕੱਢਿਆ, ਜਿੰਨੀਆਂ ਵੀ ਜਾਲੀਆਂ ਉਹਨੀਆਂ ਦੇ ਦੇ ਕੇ ਆਹ ਖੁੱਡਾ ਵਿਹਲਾ ਕੀਤਾ। ਇਹ 'ਚ Kabutar ਕਬੂਤਰੀਆਂ ਛੱਡੀਆਂ ਤੀਆਂ ਜਿਹੜੀਆਂ ਸਹੀ ਸੀ, ਤੇ ਉਹ ਖੁੱਡੇ ਨੂੰ ਸਾਫ਼ ਕਰਕੇ ਉਹਦੇ ਮੋਹਰੇ ਲਾਵਾਂਗੇ ਇੱਕ ਇੱਕ ਵਾਰ ਇੱਟਾਂ ਦਾ। ਹੁਣੇ ਲਾ ਦੇਣਾ ਆਪਾਂ ਇੱਕ ਇੱਕ ਵਾਰ ਇੱਟਾਂ ਦਾ ਲਾ ਕੇ, ਤੇ ਜਿਹੜੇ ਡਾਵੇ Kabutar ਆ ਜਾਲ 'ਚ ਪਾਤੇ ਇੱਥੇ। ਰਾਤ ਨੂੰ ਦੇਖਦੇ ਇਹਨਾਂ ਦਾ ਕੀ ਜੁਗਾੜ ਕਰਨਾ।
ਤੇ ਕਿੱਥੇ ਪਾਉਣੇ ਕਿੱਥੇ ਨਹੀਂ, ਹੈ ਨਾ। ਨਾ ਹੋਇਆ ਰਾਤ ਨੂੰ ਖੁੱਡਾ ਸਾਫ਼ ਕਰਕੇ ਸ਼ਾਇਦ ਉਹ 'ਚ ਪਾਈਏ, ਨਹੀਂ ਤਾਂ ਉਹ 'ਚ ਵੀ ਨਾ ਪਾਏ ਤੇ ਇੱਥੇ ਹੀ ਰਹੂਗੇ ਰਾਤ, ਹਨਾ। ਐਡਾ ਐਡਾ ਤੇ ਇਹਦੇ ਕੁਛ ਲਾ ਦਾਂਗੇ ਜਿਹੜਾ ਬਿੱਲੀ ਅਟੈਕ ਨਾ ਕਰੇ। ਤੇ ਕਬੂਤਰ ਬਾਬੇ ਉਧਰ ਹੀ ਆ, ਉਹਨਾਂ ਨੂੰ ਪਾਣੀ ਪੂਣੀ ਪਾ ਦਈਏ ਇੱਕ ਵਾਰੀ, ਹਨਾ। ਤੇ ਆ ਜਿਹੜਾ ਸੀਮਟ ਬਚਿਆ ਆ ਮਿਕਸ ਕੀਤਾ ਜੀ, ਇਹ ਆਪਾਂ ਉਧਰ ਉਹ ਖੁੱਡੇ ਦੇ ਮੂਹਰੇ ਇੱਟਾਂ ਲਾ ਦੇਣੀਆਂ ਦੋ ਦੋ, ਵੀ ਜਿਹੜਾ ਪਾਣੀ ਵਿੱਚ ਨਾ ਜਾਵੇ, ਠੀਕ ਆ। ਉਸ ਤੋਂ ਬਾਅਦ ਆਪਾਂ ਜਿਹੜੀ ਕਾਰਾਗਰੀ ਕੀਤੀ ਸੀ ਉਹ ਪਹੁੰਚ ਗਈ ਇੱਥੇ ਤੱਕ। ਹੁਣ ਇਹਦੇ ਉੱਤੇ ਪਤਲਾ ਪਤਲਾ ਝਾੜੂ ਮਾਰਾਂਗੇ, ਜਿੱਦਾਂ ਇੱਟਾਂ ਜਿਹੀਆਂ ਨਹੀਂ ਬਣੀਆਂ, ਇਹ ਫਿਸ ਜੂਗੀਆਂ ਉਹਦੇ ਨਾਲ। ਫਿਰ ਇਹਦੇ ਉੱਤੇ ਪਾ ਦਿੰਦੇ ਆਪਾਂ ਨੇਰੂ ਸੰਘਣਾ ਰੱਖ ਕੇ, ਠੀਕ ਆ। ਤੇ ਦੇਖਦੇ ਆ ਕੀ ਬਣਦਾ, ਹਨਾ। ਉਸ ਤੋਂ ਬਾਅਦ ਫਿਰ ਸਾਰੇ ਖੁੱਡੇ ਤੇ ਮਿੱਟੀ ਫੇਰ ਕੇ ਤੇ ਰੰਗ ਕਰ ਦੇਣਾ। ਜੇ ਕੋਈ ਮਿਸਤਰੀ ਲੱਭ ਗਿਆ ਤਾਂ ਪਲਸਤਰ ਕਰਾ ਦੇਣਾ। ਤੇ ਆਹ ਵਿੱਚ ਕੰਧ ਜ਼ਰੂਰ ਕਰਨੀ ਆਪਾਂ, ਇਹ ਵੀ ਮਿਸਤਰੀ ਲੱਭੇ ਤੇ ਕੰਧ ਹੋਣੀ ਆ, ਪਲਾਈ ਜੀ ਕੱਢਣੀ ਆ ਆਪਾਂ ਇੱਥੋਂ। ਲੋ ਜੀ ਬਾਬਿਓ, ਉੱਤੇ ਪਾਤਾ ਘੋਲੂ, ਠੀਕ ਆ, ਐਨ ਮੁਲਾਇਮ ਜਿਹਾ ਹੋ ਗਿਆ। ਬਾਕੀ ਸੁੱਕੇ ਤੇ ਬੋਰੀ ਫੇਰਾਂਗੇ, ਨਹੀਂ ਤਾਂ ਨਾ ਲੋੜ ਵੀ ਹੈ ਨਹੀਂ, ਹੈ ਨਾ। ਜਦੋਂ ਇੱਕ ਵਾਰੀ ਪੱਤੀ ਪੁੱਤੀ ਘਸਾਈਏ ਬਿਲਕੁਲ ਮਾੜਾ ਮੋਟਾ, ਕਿਉਂਕਿ ਆਪਾਂ ਕਿਹੜਾ ਪੂਰੇ ਮਿਸਤਰੀ ਹੈ ਨਾ, ਮਾੜਾ ਮੋਟਾ ਜੁਗਾੜ ਜਿਹਾ ਲਾ ਲਿਆ, ਕਿਉਂਕਿ ਬੰਦਾ ਮਿਲਦਾ ਨਹੀਂ ਤੇ ਗੰਦ ਬਹੁਤ ਜ਼ਿਆਦਾ ਪਿਆ ਸੀ, ਹੈ ਨਾ। ਤੇ ਇਸ ਕਰਕੇ ਗੰਦ ਹੋ ਗਿਆ ਸਾਫ਼ ਹੁਣ, ਠੀਕ ਆ। ਹੁਣ ਇਹਦੇ ਉੱਤੇ ਆਪਾਂ ਮਿੱਟੀ ਪਤਲੀ ਪਤਲੀ ਬਾਅਦ ਚੋਂ ਪਾਇਆ ਕਰਨੀ ਕਿ ਜਿਹੜਾ ਦੁਬਾਰਾ ਬਿੱਠਾਂ ਇਹਦੇ ਉੱਤੇ ਨਾ ਜੰਮਣ ਹੁਣ, ਠੀਕ ਆ। ਦੱਸਿਓ ਜਰੂਰ ਕਮੈਂਟ ਕਰਕੇ ਕਿੱਦਾਂ ਸਹੀ ਬਣ ਗਿਆ ਹੁਣ, ਐ ਸਾਫ਼ ਸੁਥਰਾ ਲੱਗਣ ਲੱਗ ਪਿਆ। ਹੁਣ ਸਾਰੇ ਇਹ 'ਚ ਰੰਗ ਕਰਾ ਦੇਣਾ, ਮਿੱਟੀ ਫੇਰ ਕੇ ਇੱਕ ਵਾਰੀ, ਹਨਾ। ਜੇ ਤਾਂ ਮਿਸਤਰੀ ਲੱਭ ਗਿਆ, ਮੈਂ ਪਹਿਲਾਂ ਵੀ ਦੱਸਿਆ ਵੀ ਨਹੀਂ ਤਾਂ ਇੱਥੇ ਪਲਸਤਰ ਕਰਾਵਾਂਗੇ, ਜੇ ਨਾ ਲੱਭਿਆ ਤਾਂ ਫਿਰ ਇੱਦਾਂ ਹੀ ਬਸ ਮਿੱਟੀ ਫੇਰ ਕੇ ਤੇ ਰੰਗ ਮਾਰ ਦੇਣਾ। ਬਾਬਿਓ ਕਬੂਤਰ ਇੱਧਰ ਛੱਡੇ ਆ ਨਾ, ਚਰਬੀ ਚੁਰਬੀ ਪਈ ਦੇਖੋ ਕਿੱਦਾਂ ਮੂੰਹ ਅੱਡਦੇ ਧੁੱਪ ਨਾਲ, ਹਨਾ। ਅੱਜ ਦਿਨ ਵੀ ਸੋਹਣਾ ਲੱਗ ਗਿਆ। ਕੋਈ ਨਹੀਂ, ਇੱਧਰ ਕੋਈ ਕੱਪੜਾ ਜਿਹਾ ਪਾ ਦਿੰਦੇ ਜਿੰਨਾ ਧੁੱਪ ਨਾ ਲੱਗੇ। ਅੱਜ ਇੱਧਰ ਹੀ ਰੱਖਣੇ ਆਪਾਂ ਅੱਜ ਸਾਰੀ ਦਿਹਾੜੀ। ਇਹਨਾਂ ਨੂੰ ਪਾਈਏ ਦਾਣਾ ਪਾਣੀ ਤੇ ਬਾਕੀ ਬਾਬੇ ਮਿਲਦੇ ਆ, ਹਨਾ, ਦਾਣਾ ਪਾਣੀ ਪਾ ਕੇ। ਤੇ ਆਹ ਜਿਹੜਾ ਖੁੱਡਾ ਇਹਦਾ ਵੀ ਇਲਾਜ ਕਰਨਾ, ਵਿੱਚੋਂ ਚੰਗੀ ਤਰ੍ਹਾਂ ਪਹਿਲਾਂ ਬਿੱਠਾ ਚੱਟਣੀਆਂ ਆ, ਦੂਜੀ ਭੇ ਕੇ ਰੱਖਣੀ ਆ ਚਾਟੀ ਜੀ, ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ, ਬਾਹਰੋਂ ਰੰਗ ਮਾਰਨੇ ਸਾਰੀ ਚਾਟੀਆਂ ਨੂੰ ਜਿੰਨੀਆਂ ਵੀ ਆਪਣੀਆਂ, ਠੀਕ ਆ, ਜਿਹੜੀਆਂ ਵੀ ਰੱਖੀਆਂ। ਖਲਾਰਾ ਚੈੱਕ ਕਰੋ ਜਰਾ, ਸਾਰਾ ਖਲਾਰਾ ਅੱਜ ਕੱਢਿਆ ਉੱਥੋਂ ਖੁੱਡੇ ਸਾਫ਼ ਕਰਨ ਕਰਕੇ, ਹਨਾ। ਤੇ ਬਾਕੀ ਠੀਕ ਆ ਬਾਬਿਓ, ਮਿਲਦੇ ਆ ਫਿਰ ਅਗਲੀ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।